ਤੇ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਘੁਡਾਣੀ ਕਲਾਂ ਵੱਲੋਂ, ਜੋ ਕਿ ਪਿਛਲੇ ਹਫਤੇ ਜੋ ਆਪਣਾ ਪੰਛੀ ਘਰ ਟਾਵਰ ਲਗਾਇਆ ਗਿਆ ਸੀ, ਸੋ ਉਹਨਾਂ ਦੇ ਲਗਾਉਣ ਵਿੱਚ ਆਪਣੇ ਨੂੰ ਸਾਰਿਆਂ ਨੂੰ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਕਈਆਂ ਵੀਰਾਂ ਨੇ ਕਮੈਂਟ ਵੀ ਕੀਤੇ ਵੀ ਅ, ਬੂਟੇ ਵੀ ਲਾਇਆ ਕਰੋ। ਬੂਟੇ ਤੇ ਸਾਡੇ ਜਿਹੜੀ ਸੰਸਥਾ ਜਿਹੜੀ ਬਣੀ ਹੋਈ ਟੀਮ ਅੱਠ ਨੌਂ ਸਾਲ ਤੋਂ ਲਗਾਤਾਰ ਲਗਾ ਰਹੀ ਆ। ਸੋ ਅੱਜ ਅਸੀਂ ਦੇਖ ਰਹੇ ਹਾਂ ਵੀ ਹੁਣ ਅ, ਬਰਸਾਤਾਂ ਨੇ ਤੇ ਬੂਟਿਆਂ ਦੀ ਲਾਉਣ ਦੀ ਹੁਣ ਅ, ਚੱਲ ਰਿਹਾ ਮੌਸਮ ਚੱਲ ਰਿਹਾ, ਇਸ ਦੇ ਮੁੱਦੇ ਰੱਖ ਕੇ ਅਸੀਂ ਜਿਹੜੇ ਬੂਟੇ ਆ ਉਹ ਲਗਾਉਣਾ ਜਾ ਰਹੇ ਹਾਂ। ਪੰਛੀ ਘਰ ਦੇ ਟਾਵਰ ਦੇ ਆਲੇ ਦੁਆਲੇ ਜਿਹੜੀ ਸੜਕਾਂ ਨੇ, ਲੰਡਾ ਬਾਣੀ ਹੋ ਗਿਆ, ਇੱਧਰ ਗੁਰੂ ਘਰ ਦੀ ਸੜਕ ਹੋ ਗਈ, ਦਮਦਮਾ ਸਾਹਿਬ ਸਾਈਡ ਹੋ ਗਈ ਆਪਣੀ, ਇਹਨਾਂ ਤੇ ਅਸੀਂ ਅੱਜ ਬੂਟੇ ਡੇਢ ਦੋ ਸੌ ਬੂਟਾ ਅੱਜ ਲਗਾਉਣਾ ਸਾਡੀ ਟੀਮ ਨੇ। ਤੇ ਕਿਰਪਾ ਕਰੇ ਮਹਾਰਾਜ, ਇਹ ਟੀ ਜਿਹੜੀ ਆ ਟੀਮ ਲਗਾਉਣ ਤੱਕ ਸੀਮਤ ਨਹੀਂ, ਅਸੀਂ ਬੂਟਿਆਂ ਨੂੰ ਚੈੱਕ ਵੀ ਕਰਦੇ ਹਾਂ ਘਰ ਘਰ ਜਾ ਕੇ ਵੀ ਹਾਂ ਬੂਟੇ ਤੁਰ ਵੀ ਪਏ, ਚੱਲ ਵੀ ਪਏ ਨੇ। ਜੇ ਬੂਟੇ ਕੋਈ ਮਰ ਵੀ ਗਏ ਨੇ, ਅਸੀਂ ਉਸ ਨੂੰ ਦੁਬਾਰਾ ਬੂਟਾ ਲਗਾ ਕੇ ਵੀ ਜਾਂਦੇ ਹਾਂ। ਸੋ ਅਸੀਂ ਵੱਧ ਤੋਂ ਵੱਧ ਬੂਟੇ ਲਗਾ ਰਹੇ ਹਾਂ, ਵੱਧ ਤੋਂ ਵੱਧ ਆਲ੍ਹਣੇ ਲਗਾ ਰਹੇ ਹਾਂ। ਸੋ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੂਟੇ ਲਗਾਓ, ਵੱਧ ਤੋਂ ਵੱਧ ਆਲ੍ਹਣੇ ਲਗਾਓ। ਆਉਣ ਵਾਲੇ ਸਮੇਂ ਵਿੱਚ ਆਪਣੀ ਜਿਹੜੀ ਪੀੜ੍ਹੀ ਹੈ ਉਹ ਖਤਰੇ ਵਿੱਚ ਹੈ, ਪਾਣੀ ਪੱਖੋਂ, ਵਾਤਾਵਰਨ ਪੱਖੋਂ। ਬੂਟੇ ਲਗਾਵਾਂਗੇ ਤਾਂ ਆਉਣ ਵਾਲੀ ਪੀੜ੍ਹੀ ਬਚੇਗੀ। ਸੋ ਅਸੀਂ ਇਹੀ ਦੁਬਾਰਾ ਦੁਬਾਰਾ ਮੈਸੇਜ ਦੇ ਰਹੇ ਹਾਂ। ਸੋ ਸਾਰੇ ਪਾਸੇ ਇੱਧਰ ਘੁਮਾ ਵੀ ਆਪਣੇ ਮਾਸਟਰ ਜੀ ਨੇ, ਉਹ ਹੁਣ ਬੋਲਣਗੇ, ਦੱਸਣਗੇ ਤੁਹਾਨੂੰ ਸਾਨੂੰ ਜਿਹੜੀ ਜਾਣਕਾਰੀ ਅੱਗੇ ਦੀ। ਹਾਂਜੀ ਮਾਸਟਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘੁਡਾਣੀ ਕਲਾਂ ਦੀ ਟੀਮ ਆ ਜੋ ਬਹੁਤ ਉਪਰਾਲੇ ਕਰ ਰਹੀ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਟਾਵਰ ਘਰ ਬਣਾਇਆ ਪੰਛੀਆਂ ਵਾਸਤੇ, ਜਿਹਦੇ ਵਿੱਚ ਕਿ ਪੰਛੀ ਰਹਿ ਸਕਣ। ਠੀਕ ਆ ਜੀ। ਕਈ ਲੋਕ ਕਹਿ ਰਹੇ ਨੇ ਵੀ ਆਲਸੀ ਬਣਾ ਰਹੇ ਨੇ ਪੰਛੀਆਂ ਨੂੰ, ਪਰ ਆਲਸੀ ਨਹੀਂ, ਇਹ ਕੁਝ ਇਦਾਂ ਦੇ ਪੰਛੀ ਨੇ ਜਿਹੜੇ ਖੁੱਡਾਂ ਵਿੱਚ ਹੀ ਰਹਿੰਦੇ ਨੇ। ਪਹਿਲਾਂ ਖੁੱਡਾਂ ਹੁੰਦੀਆਂ ਸਨ, ਉਸ ਕਰਕੇ ਇਹ ਆਪਣੇ ਘਰਾਂ ਦੇ ਵਿੱਚ ਰਹਿੰਦੇ ਸੀ। ਹੁਣ ਲੈਂਟਰ ਲੱਗ ਚੁੱਕੇ ਨੇ, ਖੁੱਡਾਂ ਨਹੀਂ ਬਚੀਆਂ। ਉਸ ਦੇ ਨਾਲ ਨਾਲ ਰੁੱਖ ਲਾਉਣੇ ਵੀ ਜ਼ਰੂਰੀ ਹਨ। ਅਸੀਂ ਇਹ ਨਹੀਂ ਕਹਿੰਦੇ ਵੀ ਰੁੱਖ ਨਾ ਲਗਾਓ, ਰੁੱਖ ਵੀ ਲਗਾਉਣੇ ਬਹੁਤ ਜ਼ਰੂਰੀ ਹਨ। ਇਸ ਕਰਕੇ ਅੱਜ ਟੀਮ ਵੱਲੋਂ ਉਪਰਾਲਾ ਕੀਤਾ ਗਿਆ ਹੈ ਕਿ ਪਿੰਡ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।